ਦਰਸ਼ਕਾਂ ਦਾ ਸਵਾਗਤ ਹੈ, ਮੈਂ ਪੱਤਰਕਾਰ ਤੇਂਦਰ ਸ਼ਰਮਾ ਭਦੌੜ। ਅ, ਅੱਜ ਬੀਜੀਐਸ ਸਕੂਲ ਵੱਲੋਂ ਇੱਕ ਵਿਸ਼ਾਲ ਰੈਲੀ ਦਾ ਉਚੇਚਿਤ ਕੀਤਾ ਗਿਆ ਹੈ, ਜ- ਜਿਸ ਵਿੱਚ ਉਹਨਾਂ ਨੇ ਨਸ਼ੇ ਪ੍ਰਤੀ ਅਤੇ ਜਿਹੜੇ ਬਾਹਰ ਜਾ ਰਹੇ ਵਿਦਿਆਰਥੀ, ਪੰਜਾਬ ਦਾ ਭਵਿੱਖ।
ਹਾਂਜੀ, ਮੇਰਾ ਨਾਮ ਨਿਰਦੋਸ਼ ਰਲਹਨ, ਮੈਂ ਪ੍ਰਿੰਸੀਪਲ ਬਾਬਾ ਗਾਂਧਾ ਸਿੰਘ ਪਬਲਿਕ ਸਕੂਲ ਭਦੌੜ।
ਜਿਹੜੀ ਇਹ ਸੇਵ ਯੂਥ ਸੇਵ ਪੰਜਾਬ ਇਹ ਰੈਲੀ ਕੱਢੀ ਗਈ ਹੈ ਸਕੂਲ ਵੱਲੋਂ, ਬੀਜੀਐਸ ਸਕੂਲ ਵੱਲੋਂ, ਇਹਦਾ ਕੀ ਵਿਸ਼ਾ ਹੈ?
ਇਹਦਾ ਵਿਸ਼ਾ ਜੀ ਇਹੀ ਹੈ ਕਿ ਜੇ ਆਪਾਂ ਤਹਿ ਦਿਲੋਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਨਾਲ ਪਿਆਰ ਕਰਦੇ ਹਾਂ, ਤਾਂ ਉਹਦੇ ਲਈ ਸਾਨੂੰ ਉਸ ਦੇ ਯੂਥ ਨਾਲ ਪਿਆਰ ਕਰਨਾ ਜ਼ਰੂਰੀ ਹੈ। ਅੱਜ ਦੀ ਸਮੇਂ ਦੇ ਅਨੁਸਾਰ ਜੇ ਪੰਜਾਬ ਦੇ ਯੂਥ ਨੂੰ ਅਸੀਂ ਬਚਾ ਲਿਆ ਤਾਂ ਪੰਜਾਬ ਆਪਣੇ ਆਪ ਹੀ ਬਚੇਗਾ।
ਹਾਂਜੀ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਜੀ ਇਹ ਮਤਲਬ ਆਪਾਂ ਬਹੁਤ ਲੇਟ ਹੈ ਇਸ ਕੰਮ ਦੇ ਵਿੱਚ, ਆਪਣਾ ਅੱਧੇ ਤੋਂ ਵੱਧ ਪੰਜਾਬ ਤਾਂ ਬਾਹਰ ਜਾ ਚੁੱਕਿਆ ਹੈ, ਯੂਥ ਬਾਹਰ ਜਾ ਚੁੱਕਿਆ ਪੰਜਾਬ ਦਾ?
ਦੇਖੋ ਜੀ, ਜਿਹੜੀ ਲੇਟ ਵਾਲੀ ਤੁਹਾਡੀ ਗੱਲ ਹੈਗੀ ਹੈ, ਇਸ ਤੇ ਮੈਂ ਕਹਿਣਾ ਚਾਹੂੰਗਾ ਜਦ ਜਾਗੋ ਉਦੋਂ ਹੀ ਸਵੇਰਾ। ਪਰ ਫਿਰ ਵੀ BGS school time to time ਪਹਿਲੇ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕ ਚੁੱਕਿਆ ਹੈ। ਅੱਜ ਅਸੀਂ ਇਹ ਸਮਾਜ ਸੇਵੀ ਡਾਕਟਰ ਵਿਪਿਨ ਗੁਪਤਾ ਨਾਲ ਮਿਲ ਕੇ ਸਮਾਜਿਕ ਤੌਰ ਤੇ ਇਹਨੂੰ ਸ਼ਹਿਰ ਦੇ ਵਿੱਚ ਲੈ ਕੇ ਆਏ ਹਾਂ। ਅਦਰਵਾਈਜ਼ ਸਕੂਲ ਲੈਵਲ ਤੇ ਬੱਚਿਆਂ ਨੂੰ ਨਸ਼ਿਆਂ ਦੇ ਅਗੇਂਸਟ ਜਾਗਰੂਕ ਕਰਨਾ ਤੇ ਬਾਹਰ ਜਾਣ ਤੋਂ ਰੋਕਣਾ ਤੇ ਉਹਨਾਂ ਨੂੰ ਉੱਚਰੀ ਸਿੱਖਿਆ ਪੰਜਾਬ 'ਚ ਲੈਣ ਲਈ ਪ੍ਰੇਰਿਤ ਕਰਨਾ, ਇਹ time to time BGS school ਕਰਦਾ ਰਿਹਾ ਹੈ।
ਇਸ ਕੰਮ ਲਈ ਤੁਸੀਂ ਹੋਰ ਕੀ ਕੀ ਉਪਰਾਲੇ ਕਰੋਗੇ?
ਇਹਦੇ ਵਿੱਚ ਅਸੀਂ ਸਪੈਸ਼ਲੀ ਜਿਹੜੇ ਸਾਡੇ ਪਲੱਸ ਵਨ ਪਲੱਸ ਟੂ ਦੇ ਬੱਚੇ ਹੈ, ਉਹਨਾਂ ਦੀ time to time career counselling ਕਰਾਂਗੇ। ਉਹਨਾਂ ਨੂੰ ਜਾਣਕਾਰੀ ਦੇਵਾਂਗੇ ਕਿ ਪੰਜਾਬ ਵਿੱਚ ਰਹਿ ਕੇ ਹੀ ਉਹ ਕਿਹੜਾ ਕਿਹੜਾ ਟੈਸਟ ਦੇ ਕੇ ਕਿਹੜੀਆਂ ਪੋਸਟਾਂ ਤੇ ਪਹੁੰਚ ਸਕਦੇ ਹਨ, ਤੇ ਜੇ ਕੋਈ ਅੱਗੇ ਜਾ ਕੇ ਪੜ੍ਹਾਈ ਨਹੀਂ ਕਰਨਾ ਚਾਹੁੰਦਾ, ਕਿੱਤਾ ਮੁਖੀ ਵੀ ਉਸ ਨੂੰ ਅਸੀਂ ਬਣਾਵਾਂਗੇ। ਉਹਦੇ ਲਈ ਅਸੀਂ ਸਪੈਸ਼ਲ ਲੈਬਸ ਵੀ ਸੈੱਟ ਕਰ ਰਹੇ ਹਾਂ, ਜਿੱਥੇ ਬੱਚੇ ਦੀ ਸਕਿੱਲ ਬੇਸਡ ਐਜੂਕੇਸ਼ਨ ਕੀਤੀ ਜਾਊਗੀ ਤਾਂ ਕਿ ਉਹ ਵੱਡੇ ਉਦਮੀ ਬਣ ਕੇ ਅੱਗੇ ਆਉਣ।
ਮੇਰਾ ਨਾਂ ਜੀ ਵਿਪਨ ਭਦੌੜ।
ਡਾਕਟਰ ਵਿਪਨ ਜੀ, ਜਿਹੜਾ ਇਹ ਤੁਹਾਡੀ ਸਹਾਇਤਾ ਨਾਲ ਬੀਜੀਐਸ ਸਕੂਲ ਨੇ ਉਪਰਾਲਾ ਕੀਤਾ ਗਿਆ ਇੱਕ ਰੈਲੀ ਦੇ ਰੂਪ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅ, ਸ਼ਰਮਾ ਜੀ, ਪਹਿਲੀ ਗੱਲ ਤਾਂ ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ, ਮੀਡੀਆ ਰਾਹੀਂ ਸਾਡੀ ਤੁਸੀਂ ਇਹ ਗੱਲ ਹੋਰ ਬਹੁਤ ਅ, ਲੱਖਾਂ ਲੋਕਾਂ ਤੱਕ ਅੱਗੇ ਪਹੁੰਚਾਓਗੇ। ਅੱਜ ਵਾਲਾ ਵਿਸ਼ਾ ਵੈਸੇ ਤਾਂ ਵਾਕਈ ਗੰਭੀਰ ਬਹੁਤ ਜ਼ਿਆਦਾ ਆ। ਮੈਂ ਉਚੇਚੇ ਤੌਰ ਤੇ ਪਹਿਲੇ ਨੰਬਰ ਤੇ ਧੰਨਵਾਦ ਕਰਦਾ ਬੀਜੀਐਸ ਸਕੂਲ ਦੇ ਪ੍ਰਿੰਸੀਪਲ ਦਾ, ਸਟਾਫ ਦਾ, ਬੱਚਿਆਂ ਦਾ, ਮਾਸਟਰ ਰਜਿੰਦਰ ਜੀ ਦਾ, ਆਰੀਆ ਸਕੂਲ ਦਾ, ਅ, ਲੜਕੀਆਂ ਦੇ ਸਕੂਲ ਮੈਡਮ ਸੁੰਦਰਾ ਦਾ, ਭੂਸ਼ਣ ਜੀ ਦਾ। ਤੇ ਵਿਸ਼ਾ ਜਿਹੜਾ ਹੈ, ਇਹ 'ਚ ਕੋਈ ਸ਼ੱਕ ਨਹੀਂ ਵੀ ਇਹ ਜਿਹੜਾ ਇੰਨਾ ਗੰਭੀਰ ਹੋ ਚੁੱਕਿਆ, ਇਹਨੂੰ ਨਸ਼ੇ ਨਾਲ ਜੋੜ ਲਓ, ਬਾਹਰ ਜਾਣ ਵਾਲੀ ਗੱਲ ਨੂੰ ਜਾਂ ਹੋਰਾਂ ਗੱਲਾਂ ਨਾਲ ਜੋੜ ਲਓ, ਵਾਧੂ ਨੁਕਸਾਨ ਹੋ ਗਿਆ। ਮੈਂ ਪਿੱਛੇ ਜੇ ਵੀ ਇੱਕ ਗੱਲ ਸੁਣ ਰਿਹਾ ਸੀ ਵੀ ਨੁਕਸਾਨ ਬਹੁਤ ਹੋ ਗਿਆ, ਪਰ ਮੈਂ ਇੱਕ ਗੱਲ ਜ਼ਰੂਰ ਦੇਖੂੰਗਾ ਵੀ ਦੋ ਤਿੰਨ ਸਾਲਾਂ ਤੋਂ ਹੀ ਬੀਜੀਐਸ ਸਕੂਲ ਤਾਂ ਬਹੁਤ ਸੀਰੀਅਸ ਹੋਇਆ ਸੀ ਇਸ ਵੇਲੇ, ਵੀ ਇਹ ਹਮੇਸ਼ਾ ਹੀ ਟੋਕਦੇ ਰਹਿੰਦੇ ਨੇ ਵੀ ਯਾਰ ਬਾਹਰ ਨਹੀਂ ਭੇਜਣੇ, ਇੱਥੇ ਪੜ੍ਹਾਓ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ ਵੀ ਪੜ੍ਹਾਈ ਤੇ ਸਿਹਤ ਦੋ ਗੱਲਾਂ ਮੁੱਖ ਨੇ। ਜੇ ਦੋਨਾਂ ਤੇ ਪਹਿਰਾ ਦੇ ਲਓਗੇ, ਸਮਾਜ ਦੇ ਲਈ, ਪਰਿਵਾਰ ਦੇ ਲਈ, ਸਕੂਲ ਦੇ ਲੈਣ, ਬੱਚੇ ਲੱਗ ਜਾਣ ਨਾਲ, ਤੇ ਮੈਨੂੰ ਨਹੀਂ ਲੱਗਦਾ ਵੀ ਕੈਨੇਡਾ ਦੀ ਵੀ ਗੱਲ ਚੱਲੂਗੀ ਜਾਂ ਕੋਈ ਨਸ਼ੇ ਦੀ ਵੀ ਗੱਲ ਚੱਲੂਗੀ। ਅਧੂਰੀ ਰਹਿ ਜਾਂਦੀ ਆ, ਇਹਨੂੰ ਪੂਰੀ ਕਰਨ ਲੱਗੇ ਹੋਏ ਆ। ਅੱਗੇ ਨਾਲ ਦੁੱਗਣੇ ਤਿੱਗਣੇ ਹੋ ਕੇ ਲੋਕਾਂ ਨੂੰ ਇਸ ਉਪਰਾਲੇ ਲਈ ਅੱਗੇ ਹੋ ਕੇ ਮਿਲਾਂਗੇ।
ਹਾਂਜੀ ਡਾਕਟਰ ਵਿਪਨ ਜੀ, ਤੁਸੀਂ ਮਤਲਬ ਕਿ ਸ਼ਹਿਰ ਦੇ ਮੋਹਤਬਰ ਬੰਦੇ ਹੋ ਤੁਸੀਂ, ਅਕਸਰ ਹੀ ਕ- ਸ਼ਹਿਰ ਪ੍ਰਤੀ ਕੁਛ ਨਾ ਕੁਛ ਸੋਚਦੇ ਰਹਿੰਦੇ ਹੋ, ਟ੍ਰੈਫਿਕ ਨੂੰ ਲੈ ਕੇ ਜਾਂ ਨਸ਼ਿਆਂ ਨੂੰ ਲੈ ਕੇ ਸੋਚਦੇ ਰਹਿੰਦੇ ਹੋ, ਤੇ ਤੁਸੀਂ ਆਮ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਬਹੁਤ ਵੱਡੀ ਗੱਲ ਪੁੱਛਿਆ ਤੁਸੀਂ, ਬਹੁਤ ਹੀ ਸ਼ਾਨਦਾਰ ਕੁਐਸਚਨ ਹੈ ਵੀ ਜਦੋਂ ਆਪਾਂ ਕਹਿੰਦੇ ਵੀ ਵਿਪਨ ਸੋਚਦਾ ਰਹਿੰਦਾ ਆ, ਸਕੂਲ ਨੇ ਵਧੀਆ ਸੋਚ ਲਿਆ, ਰਜਿੰਦਰ ਜੀ ਨੇ ਕਰ ਲਿਆ, ਹੋਰਾਂ ਬਹੁਤ ਆਗੂ ਨੇ ਸ਼ਹਿਰ 'ਚ। ਤਾਂ ਮੈਂ ਇੱਕ ਨਾ ਵੀਡੀਓ ਕਲਿੱਪ ਸੁਣੀ ਸੀ, ਮੈਂ ਅੱਧੇ ਮਿੰਟ 'ਚ ਤੁਹਾਨੂੰ ਗੱਲ ਸੁਣਾਉਣਾ ਵੀ ਜੇ ਭਦੌੜ ਦੀ ਆਬਾਦੀ ਤੀਹ ਪੈਂਤੀ ਹਜ਼ਾਰ ਦੀ ਆ, ਜੇ ਸੌ ਕੁ ਬੰਦਾ ਇੱਕ ਦੂਜੇ ਦੀ ਚੰਗੀ ਰੀਸ ਨੂੰ ਲੱਗ ਜਾਈਏ, ਸੌ ਬੰਦਾ ਕਹਿੰਦਾ ਮੈਂ ਸਿਰਫ, ਤੇ ਮੈਨੂੰ ਲੱਗਦਾ ਵੀ ਭਦੌੜ ਤਾਂ ਜਿਵੇਂ ਆਪਾਂ ਪਿੰਡਾਂ ਦੀ ਉਦਾਹਰਨ ਨਹੀਂ ਦਿੰਦੇ ਸ਼ਰਮਾ ਜੀ, ਵੀ ਕਈ ਪਿੰਡ ਨੱਖਰ ਕੇ ਸਾਹਮਣੇ ਆ ਕੇ ਕੈਨੇਡਾ ਬਣ ਗਏ ਜੀ, ਆਹ ਬਣ ਗਏ, ਬਹੁਤ ਸੋਹਣੀਆਂ ਵੀਡੀਓ ਆਉਂਦੀਆਂ ਸਫਾਈ ਪੱਖੋਂ, ਟ੍ਰੈਫਿਕ ਪੱਖੋਂ, ਨਸ਼ੇ ਦੀ ਮੁਖਾਲਫਤ ਕੀਤੀ ਉਹਨਾਂ ਨੇ, ਪੜ੍ਹਾਏ ਬੱਚੇ। ਤਾਂ ਯਾਰ ਭਦੌੜ ਕਿੱਡੀ ਕੁ ਵੱਡੀ ਗੱਲ ਹੈ। ਬਸ ਮੈਂ ਚਾਹੁੰਦਾ ਵੀ ਜੇ ਕਿਸੇ ਨੂੰ ਜਾਂ ਮੈਨੂੰ ਲੋਕਾਂ ਦੀ ਚੰਗੀ ਲੱਗੀ ਹੈ, ਜਿਵੇਂ ਮੈਂ ਰਜਿੰਦਰ ਜੀ ਤੋਂ ਸਾਕਸ਼ੀ ਸਟੱਡੀ ਤੋਂ ਸਿੱਖਿਆ, ਮੇਰੇ ਪਰਿਵਾਰ ਦੀ ਹੋਂਦ ਉਵੇਂ ਬਣਾਈ ਮੈਂ ਪੜ੍ਹਾ ਲਿਖਾ ਕੇ, ਤੇ ਯਾਰ ਜੇ ਚੰਗੀ ਲੱਗਦੀ ਆ, ਆਓ ਆਪਾਂ ਇਸ ਕਾਫਲੇ ਨੂੰ ਵੱਡਾ ਕਰੀਏ। ਜੇ ਸੌ ਡੇਢ ਸੌ ਬੰਦੇ ਨਾਲ ਹੋਰ ਵੱਡਾ ਕਰ ਲਾਂਗੇ ਇਸੇ ਉਦਮ ਨੂੰ ਲੈ ਕੇ, ਤਾਂ ਲਾਜ਼ਮੀ ਭਦੌੜ ਤਾਂ ਨੰਬਰ ਵਨ ਤੇ ਪੰਜਾਬ 'ਚ ਆਊਗਾ, ਨਸ਼ੇ ਦੇ ਖਿਲਾਫ ਵੀ ਤੇ ਪੜ੍ਹਾਈ ਦੇ ਹੱਕ 'ਚ ਵੀ ਤੇ ਸਿਹਤ ਦੇ ਹੱਕ 'ਚ ਵੀ।